ਪੰਜਾਬ ਸਰਕਾਰ ਨੇ ਜਿਹੜੀ ਅਧਿਕਾਰੀਆਂ ਦੇ ਆਧਾਰ ਤੇ ਗਠਿਤ ਕੀਤੀ ਕਮੇਟੀ, ਉਹ ਯੂਨੀਫਾਈਡ ਪੈਨਸ਼ਨ ਸਕੀਮ ਦੇ ਉੱਪਰ ਵਿਚਾਰ ਕਰ ਰਹੀ ਹੈ, ਉਹਦੇ ਤੇ ਮੰਥਨ ਕਰ ਰਹੀ ਹੈ। ਕੇਂਦਰ ਸਰਕਾਰ ਤੋਂ ਇਹ ਸਬੰਧ ਦੇ ਵਿੱਚ ਜਿਹੜੇ ਡਿਟੇਲ ਦਿਸ਼ਾ ਨਿਰਦੇਸ਼ ਪ੍ਰਾਪਤ ਕੀਤੇ ਜਾ ਰਹੇ ਨੇ, ਉਹਦੇ ਤੋਂ ਇਹ ਗੱਲ ਲੱਗਦੀ ਹੈ ਕਿ ਪੰਜਾਬ ਸਰਕਾਰ ਸ਼ਾਇਦ ਹੁਣ OPS ਦੀ ਥਾਂ ਤੇ, ਪੁਰਾਣੀ ਪੈਨਸ਼ਨ ਬਹਾਲੀ ਕਰਨ ਦੀ ਥਾਂ ਤੇ ਜਿਹੜੇ ਕੇਂਦਰ ਸਰਕਾਰ ਨੇ ਇੱਕ ਨਵੀਂ ਸਕੀਮ ਰਹਿੰਦੀ ਜਿਹੜੀ ਹੈ UPS ਨੂੰ ਕਿਹਾ ਜਾਂਦਾ, ਉਸ ਨੂੰ ਉਹ ਲਾਗੂ ਕਰਨ ਦੇ ਉੱਪਰ ਵਿਚਾਰ ਕਰ ਰਹੀ ਹੈ। ਹੁਣ ਇਹ UPS ਜਿਹੜੀ ਹੈ ਪੰਜਾਬ ਦੇ ਮੁਲਾਜ਼ਮਾਂ ਨੂੰ ਪ੍ਰਵਾਨ ਹੋਵੇਗੀ ਕਿ ਨਹੀਂ ਹੋਵੇਗੀ, ਇਹ ਇੱਕ ਵੱਖਰਾ ਵਿਸ਼ਾ ਹੈ। ਪਰ ਸੂਤਰ ਇਹ ਵੀ ਜਾਣਕਾਰੀ ਜਿਹੜੀ ਦਿੰਦੇ ਆ ਕਿ ਜਿਹੜੇ ਅਧਿਕਾਰੀ ਨੇ ਵਿੱਤ ਵਿਭਾਗ ਦੇ, ਉਹ ਮੁੱਖ ਤੌਰ ਤੇ UPS ਦੇ ਉੱਪਰ ਵੀ ਵਿਚਾਰ ਕਰ ਰਿਹਾ ਹੈ। ਪੂਰੇ ਭਾਰਤ ਦੇ ਵਿੱਚ ਕਰਮਚਾਰੀਆਂ ਦੇ ਵੱਲੋਂ UPS ਦਾ ਜਿਹੜਾ ਹੈ ਵਿਰੋਧ ਕੀਤਾ ਜਾ ਰਿਹਾ ਹੈ। ਮੋਦੀ ਸਰਕਾਰ ਤੋਂ ਇਸ ਨੂੰ ਹਟਾ ਕੇ OPS ਲਾਗੂ ਕਰਨ ਦਾ ਆਲ ਇੰਡੀਆ, ਔਰ ਇਸ ਸਬੰਧ ਦੇ ਵਿੱਚ ਸਰਕਾਰ ਦੇ ਵੱਲੋਂ ਕੈਬਨਿਟ ਸਬ ਕਮੇਟੀ ਦੇ ਵੱਲੋਂ ਜਿਹੜੀ ਜਾਣਕਾਰੀ ਦਿੱਤੀ ਗਈ ਸੀ, ਇਸ ਸਬੰਧ ਦੇ ਵਿੱਚ ਜਿਹੜੀ ਅਧਿਕਾਰੀਆਂ ਦੇ ਆਧਾਰ ਤੇ ਜਿਹੜੀ ਹੈ ਕਮੇਟੀ ਜਿਹੜੀ ਗਠਿਤ ਕੀਤੀ ਗਈ ਸੀ ਕਮੇਟੀ, ਇਸ ਦੇ ਬਾਰੇ ਉਹ ਢੁਕਵਾਂ ਫੈਸਲਾ ਲੈਣ ਦੇ ਵਿੱਚ ਲਗਾਤਾਰ ਮੀਟਿੰਗਾਂ ਦਾ ਦੌਰ ਚੱਲ ਰਿਹਾ ਹੈ। ਇਸੇ ਦੌਰਾਨ ਵਿੱਤ ਵਿਭਾਗ ਨੇ ਜੋ ਜਾਣਕਾਰੀ ਜਿਹੜੀ ਦਿੱਤੀ ਹੈ, ਉਹ ਦੱਸਿਆ ਗਿਆ ਕਿ ਕੇਂਦਰ ਸਰਕਾਰ ਦੇ ਵੱਲੋਂ ਪੇਸ਼ ਕੀਤੀ ਨਵੀਂ ਪੈਨਸ਼ਨ ਸਕੀਮ, ਜਿਹਨੂੰ ਯੂਨੀਫਾਈਡ ਪੈਨਸ਼ਨ ਨਾਮ ਦਿੱਤਾ ਗਿਆ, ਉਹਦੇ ਬਾਰੇ ਵਿਸਥਾਰ ਸਹਿਤ ਦਿਸ਼ਾ ਨਿਰਦੇਸ਼ ਪ੍ਰਾਪਤ ਹੋਣ ਤੋਂ ਬਾਅਦ ਕੋਈ ਅਗਲਾ ਫੈਸਲਾ ਜਿਹੜਾ ਹੈ ਲਿਆ ਜਾਵੇਗਾ।
ਤਾਂ ਕਿ ਇਹਨਾਂ ਨੂੰ ਸਬਕ ਸਿਖਾਈਏ ਤੇ ਫੇਰ ਹੀ ਸਾਡੇ ਵਧੂਗੀ। ਜਿੰਨੀ ਤੱਕ ਪੰਜਾਬ ਸਰਕਾਰ ਕਿਸਾਨ, ਮਜ਼ਦੂਰ, ਮੁਲਾਜ਼ਮ, ਪੈਨਸ਼ਨਰ ਦੀਆਂ ਮੰਗਾਂ ਵੱਲ ਉਚੇਚਾ ਧਿਆਨ ਨਹੀਂ ਦੇਵੇਗੀ, ਓਨੀ ਦੇਰ ਤੱਕ ਹੈ ਔਰ ਕਾਰਪੋਰੇਟਾਂ ਨੂੰ ਇਹ ਮੁਨਾਫਾ ਦੇਣ ਦੀ ਖਾਤਰ ਕਿਸਾਨ ਨੂੰ ਮੰਡੀ ਵਿੱਚ ਰੋਲ ਰਹੇ ਹੈ। ਕਿਸਾਨ ਨੇ ਆਪਣੀ ਅਗਲੀ ਫਸਲ ਬੀਜਣ ਵਾਸਤੇ ਉਹਨੂੰ DAP ਖਾਦ ਦੀ ਲੋੜ ਹੈ। ਸਰਕਾਰ ਨੇ ਸਮੇਂ ਸਿਰ DAP ਖਾਦ ਦਾ ਪ੍ਰਬੰਧ ਨਹੀਂ ਕੀਤਾ। ਸਰਕਾਰ ਨੂੰ ਸ਼ਰਮ ਆਉਣੀ ਚਾਹੀਦੀ ਹੈ ਕਿ ਜੇਕਰ ਅੱਜ ਸਾਡਾ ਅੰਨਦਾਤਾ ਇੱਥੇ ਰੁਲ ਗਿਆ ਤੇ ਫੇਰ ਜਿਹੜੀ ਸਾਡੀ ਇਕਨੋਮੀ ਹੈ, ਉਹ ਕਿਹਦੇ ਸਿਰ ਤੇ ਅੱਗੇ ਵਧੂਗੀ? ਜਿੰਨੀ ਤੱਕ ਪੰਜਾਬ ਸਰਕਾਰ ਕਿਸਾਨ, ਮਜ਼ਦੂਰ, ਮੁਲਾਜ਼ਮ, ਪੈਨਸ਼ਨਰ ਦੀਆਂ ਮੰਗਾਂ ਵੱਲ ਉਚੇਚਾ ਧਿਆਨ ਨਹੀਂ ਦੇਵੇਗੀ, ਓਨੀ ਦੇਰ ਤੱਕ ਇਹਨਾਂ ਬੇਈਮਾਨਾਂ ਦੀ ਅਸੀਂ ਨੀਂਦ ਹਰਾਮ ਕੇ ਰੱਖਾਂਗੇ। ਇਹਨਾਂ ਸ਼ਬਦਾਂ ਨਾਲ ਮੈਂ ਤੁਹਾਡੇ ਕੋਲੇ ਬੇਨਤੀ ਕਰਦਾ ਹਾਂ ਕਿ ਮੁਲਾਜ਼ਮ ਤੇ ਪੈਨਸ਼ਨ ਫਰੰਟ ਗਿੱਦੜਬਾਹਾ ਦੇ ਸੂਝਵਾਨ ਵੋਟਰੋ, ਤੁਹਾਨੂੰ ਬੇਨਤੀ ਕਰਨ ਆਇਆ ਕਿ ਆਪਣੀ ਇੱਕ ਇੱਕ ਵੋਟ ਦੀ ਵਰਤੋਂ ਤੁਸੀਂ ਧਿਆਨ ਨਾਲ ਉਹਦੀ ਵਰਤੋਂ ਕਰਨੀ ਹੈ, ਕਿਉਂਕਿ ਪਿਛਲੇ ਸਮੇਂ ਵਿੱਚ ਇਸ ਹਲਕੇ ਦਾ ਮਨਪ੍ਰੀਤ ਬਾਦਲ, ਜਿਹਨੇ ਕਿ ਖਜ਼ਾਨੇ ਦਾ ਧੂੰਆਂ ਕੱਢਿਆ ਔਰ ਕਿਸੇ ਵੀ ਇੱਕ ਵੀ ਪਾਰਟੀ ਵਿੱਚ ਉਹ ਟਿਕਿਆ ਨਹੀਂ, ਉਹ ਦਲ ਬਦਲੂ ਹੈ। ਕਿਤੇ ਉਹਨੇ ਪੀਪੀ ਬਣਾਈ, ਕਿਤੇ ਉਹ ਆਪ ਵਿੱਚ ਗਿਆ, ਕਿਤੇ ਕਾਂਗਰਸ ਵਿੱਚ, ਕਿਤੇ ਅਕਾਲੀਆਂ ਵਿੱਚ, ਤੇ ਹੁਣ ਉਹ ਭਾਜਪਾ ਦਾ, ਜਿਹੜੀ ਕਿ ਧਰਮ ਦੇ ਨਾਂ ਤੇ, ਖੇਤਰਾਂ ਦੇ ਨਾਂ ਤੇ ਲੋਕਾਂ ਨੂੰ ਵੰਡ ਕੇ ਆਪਣਾ ਮਨਸੂਬੇ ਗੁੰਦ ਰਹੀ ਹੈ ਔਰ ਆਪਣਾ ਉਹ ਮਤਲਬ ਹੱਲ ਕਰ ਰਹੀ ਹੈ। ਸੋ।
ਪੰਜਾਬ ਦੀ ਸਰਕਾਰ ਦਾ ਔਰ ਕੇਂਦਰ ਦੀ ਭਾਜਪਾ ਸਰਕਾਰ ਦੀ ਨੀਅਤ ਔਰ ਨੀਤੀ ਨੂੰ ਸਮਝੋ ਔਰ ਆਪਣੀ ਇੱਕ ਇੱਕ ਵੋਟ ਇਹਨਾਂ ਝਾੜੂ ਵਾਲਿਆਂ ਨੂੰ ਜਾਂ ਕਮਲ ਵਾਲਿਆਂ ਨੂੰ ਨਾ ਪਾਇਓ। ਫੇਰ ਹੀ ਤੁਹਾਡੀਆਂ ਮੰਗਾਂ ਮਸਲਿਆਂ ਦਾ ਹੱਲ ਹੋਏਗਾ, ਨਹੀਂ ਤਾਂ ਫੇਰ ਤੁਸੀਂ ਪਹਿਲਾਂ ਵਾਂਗ ਲੁੱਟੇ ਜਾਓਗੇ, ਔਖੇ ਹੋਵੋਗੇ, ਤੁਹਾਡਾ ਜਿਹੜਾ ਰਹਿਣਾ ਬਸੇਰਾ ਉਹ ਬਹੁਤ ਹੀ ਮੁਸ਼ਕਲ ਭਰਿਆ ਹੋਊਗਾ। ਇਹਨਾਂ ਸ਼ਬਦਾਂ ਨਾਲ ਤੁਹਾਡਾ ਅਸੀਂ ਧੰਨਵਾਦ ਵੀ ਕਰਦੇ ਹਾਂ ਤੇ ਤੁਹਾਡੇ ਕੋਲੋਂ ਤਵੱਕੋ ਵੀ ਕਰਦੇ ਹਾਂ ਕਿ ਤੂੰ ਵੀ ਆਪਣੀ ਇੱਕ ਇੱਕ ਵੋਟ ਨਾ ਝਾੜੂ ਨੂੰ ਪਾਉਣੀ ਹੈ ਔਰ ਨਾ ਕਮਲ ਵਾਲੇ ਬੇਈਮਾਨ ਮਨਪ੍ਰੀਤ ਬਾਦਲ ਨੂੰ ਪਾਉਣੀ ਹੈ, ਹੋਰ ਕਿਸੇ ਨੂੰ ਮਰਜ਼ੀ ਪਾ ਦਿਓ, ਤਾਂ ਕਿ ਇਹਨਾਂ ਨੂੰ ਸਬਕ ਸਿਖਾਈਏ ਤੇ ਫੇਰ ਹੀ ਸਾਡੇ ਮੰਗਾਂ ਮਸਲਿਆਂ ਦਾ ਹੱਲ ਹੋਏਗਾ। ਇਹਨਾਂ ਸ਼ਬਦਾਂ ਨਾਲ ਜਿੱਥੇ ਤੁਹਾਡਾ ਧੰਨਵਾਦ ਕਰਦਾ ਹਾਂ। ਜੈ ਏਕਤਾ, ਜੈ ਜਨਤਾ, ਜਿੱਤ ਲੜਦੇ ਲੋਕਾਂ ਦੀ।